ਯਾਰ ਤੰਗ ਕਰਦਾ ਹਟਦਾ ਨਹੀਂ ਹੈਗਾ, ਇਹਨੂੰ ਕੋਈ ਗੱਲ ਮੂੰਹ ਚੜ ਗਿਆ ਸਵੇਰ ਤੇ। ਮੈਂ ਕਿਹਾ ਪੂਰਾ ਦਿਨ ਇਹਨਾਂ ਨੇ ਇਹੀ ਗਾਣਾ ਸੁਣਿਆ ਹੈ।
ਨਹੀਂ, ਮੇਰਾ
ਸਾਜਨ ਦੀ ਵਹੁਟੀ ਇਹਨਾਂ ਤੋਂ ਯਾਦ ਰਹਿੰਦੀ ਆ। ਤੇ ਚਲੋ ਜੀ, ਹਾਂਜੀ, ਬਲੌਗ ਸ਼ੁਰੂ ਕਰਦੇ ਆਪਾਂ। ਹੁਣੇ ਹੁਣੇ ਦੂਸਰੇ ਬਲੌਗ the and ਕੀਤਾ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹੁਣ ਮੈਂ ਧੋਣ ਚੱਲੀ ਹਾਂ ਕੱਪੜੇ। ਟਾਈਮ ਤੁਹਾਨੂੰ ਦੱਸਿਆ ਪਹਿਲੇ ਵਲੌਗ ਦੇ ਵਿੱਚ ਪੰਜ ਵੱਜ ਗਏ ਸੀ ਤੇ ਹੁਣ ਸਾਢੇ ਪੰਜ ਹੋ ਗਏ ਹੋਣਗੇ। ਤੇ ਥੋੜ੍ਹੀ ਜਿਹੀ ਮੈਂ ਹਨਾ ਗਈ ਸੀ ਸ਼ਾਪਿੰਗ ਕਰਕੇ ਆਈ ਹਾਂ, ਬਾਹਲੀ ਵੱਡੀ ਸ਼ਾਪਿੰਗ ਨਹੀਂ ਕਰੀਗੀ, ਥੋੜ੍ਹੀ ਜਿਹੀ ਕਰੀ ਆ। ਤੇ ਇਹ ਲਿਆਂਦੇ ਕਿਚਨ ਵਾਸਤੇ ਦੋ ਟਾਵਲ ਆਹ ਵਾਲੇ, ਤੇ ਇੱਕ ਲਿਆਂਦੀ ਆ ਆਹ ਪਟਕੀ, ਕਾਲਾ ਪਰਨਾ ਲਿਆ ਕੇ ਦਿੱਤਾ ਵੱਡੇ ਬੇਟੇ ਨੂੰ, ਕਾਲਾ ਬਲੈਕ, ਹਾਂ ਬਲੈਕ ਪਰਨਾ ਲਿਆਂਦਾ। ਤੇ ਮੈਂ ਧੋਣੇ ਆ ਤੇ ਉਹਦੀ ਯੂਨੀਫਾਰਮ ਵੀ ਧੋਣੀ ਆ। ਜਿਹੜਾ ਪੁਰਾਣਾ ਟਾਵਲ ਆ ਰਸੋਈ ਦੇ ਵਿੱਚ, ਕਿਚਨ ਟਾਵਲ ਛੋਟੇ ਛੋਟੇ ਜਿਹੇ, ਇਹ ਵਧੀਆ ਨਹੀਂ ਹੈਗਾ, ਹੁਣ ਖਰਾਬ ਜਿਹੇ ਹੋ ਗਏ, ਵੀ ਧੋਏ ਦਿੰਨੇ ਆ। ਤੇ ਵਾਈਟ ਹੀ ਮਿਲਦੇ ਆ ਇਹ ਮੈਨੂੰ ਜਿੰਨੀ ਵਾਰੀ ਮੈਂ ਲੈ ਕੇ ਆਈ ਆ। ਇਹ ਆ ਵੀ ਵਾਈਟ ਸੀਗਾ, ਇਹ ਤਾਂ ਉਹੀ ਹੋ ਗਿਆ ਗੰਦਾ ਜਿਹਾ, ਚਲੋ ਫਿਰ ਵੀ ਕੰਮ ਦਿੰਦਾ, ਧੋਤੇ ਤੇ ਤਾਂ ਵਧੀਆ ਹੋ ਜਾਂਦਾ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਪਹਿਲਾ ਵਲੌਗ ਤੁਸੀਂ ਦੇਖ ਹੀ ਲਿਆ ਹੋਣਾ ਹਨਾ ਵੀ ਐਮਰਜੈਂਸੀ 'ਚ ਮੈਨੂੰ ਜਾਣਾ ਪੈ ਗਿਆ ਸੀ। ਤੇ ਕੱਪੜੇ ਤਾਂ ਹੈਗੇ ਹੋਰ ਵੀ ਧੋਣ ਨੂੰ, ਚਲੋ ਆਪਾਂ ਉਹ ਕੱਲ੍ਹ ਨੂੰ ਧੋਵਾਂਗੇ। ਤੇ ਹੁਣ ਆਪਾਂ ਜਿਹੜੇ ਐਮਰਜੈਂਸੀ ਵਾਲੇ ਆ ਉਹ ਧੋ ਲੈਂਦੇ ਆ ਹਨਾ। ਤੇ ਸਬਜ਼ੀ ਸੁਬਜ਼ੀ ਵੀ ਬਣਾਉਣੀ ਆ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਹਾਏ ਰੱਬਾ। ਯੂਨੀਫਾਰਮ ਧੋ ਦਿੰਦੇ ਆ ਪਹਿਲਾਂ ਉਹਦੀ ਹਨਾ, ਸ਼ਰਟ ਤੇ ਪੈਂਟ ਜ਼ਿਆਦਾ ਜ਼ਰੂਰੀ ਆ, ਉਹ ਧੋ ਦਿੰਦੇ ਆ। ਜੈਕਟ ਤਾਂ ਉਹਦੀ ਪਰਸੋਂ ਹੀ ਧੋਤੀ ਸੀ ਉਹਨੇ, ਕੱਲ੍ਹ ਇੱਕ ਦਿਨ ਹੀ ਪਾਈ ਆ। ਤੇ ਠੰਡ ਹਾਂ, ਕੱਪੜੇ ਤਾਂ ਕੱਲ੍ਹ ਦੇ ਧੋਤੇ ਹੋਏ ਆ। ਹਾਏ ਰੱਬਾ, ਸਾਹ ਚੜ ਗਿਆ ਮੈਨੂੰ ਤਾਂ। ਤੇ ਕੀ ਕਹਿੰਦੀ ਸੀ ਮੈਂ, ਤੇ ਠੰਡ ਹੈਗੀ ਆ ਹਨਾ, ਪਤਾ ਨਹੀਂ ਮੈਨੂੰ ਇਹ ਲੱਗਦੀ ਆ, ਵੈਸੇ ਸਾਰੇ ਕਹਿੰਦੇ ਆ, ਕਹਿੰਦੇ ਠੰਡ ਹੈਗੀ ਆ ਹਨਾ। ਤੇ ਗੜੇ ਗੁੜੇ ਪਏ ਆ ਤੇ ਬਹੁਤ ਜ਼ਿਆਦਾ ਜਿਹੜਾ ਹਨਾ ਨੁਕਸਾਨ ਕੀਤਾ। ਮੌਸਮ ਜਿਹੜਾ ਖਰਾਬ ਰਿਹਾ ਦੋ ਤਿੰਨ ਦਿਨ, ਦੋ ਦਿਨ ਰਿਹਾ ਹਨਾ ਮੀਂਹ ਜਿਹੜਾ ਐਵੇਂ ਬੇਰੁੱਤਾ ਜਿਹਾ ਜਦੋਂ ਮੀਂਹ ਪੈਂਦਾ ਹਨਾ। ਮੇਰੇ ਤਾਂ ਵਾਲਾਂ ਵੂਲਾਂ ਦੀ ਬੈਂਡ ਵੱਜੀ ਪਈ ਆ। ਜਿਹੜੇ ਗੜੇ ਗੁੜੇ ਪਏ ਆ ਕਾਫੀ ਜ਼ਿਆਦਾ ਨੁਕਸਾਨ ਹੋਇਆ। ਲਓ ਜੀ, ਜਿਹਾਰ ਦੀ ਨਵੀਂ ਕਹਿੰਦੇ ਨਿਊ ਜੌਬ ਨਿਊ ਪ੍ਰੈਸ ਜਿਹਾਰ ਨੂੰ।
ਨਹੀਂ, ਪਾਪਾ ਪੁਰਾਣੀਆਂ ਇਹਦਾ ਪੰਜ ਸੱਤ
ਹਾਂ ਜੌਬ ਤਾਂ ਪੁਰਾਣੀ ਆ, ਪ੍ਰੈਸ ਨਿਊ ਮਿਲ ਗਈ ਯਾਰ ਨੂੰ। ਆਹ ਵਾਲੀ ਪ੍ਰੈਸ ਐਦਾਂ ਹੋ ਗਈ,
ਟਵਾਈ ਟਵਾਈ ਦੀ ਸੀ।
ਐਦਾਂ ਜਲ ਗਈ। ਇਹ ਕਈ ਵਾਰੀ ਠੀਕ ਕਰਵਾ ਲਈ ਆਪਾਂ ਨੇ। ਕੱਪੜਿਆਂ ਨੂੰ ਤਾਂ ਨਹੀਂ ਤਿਆ ਖਾਸ ਲੱਗਦੀ, ਜਿੱਦਾਂ ਹੁਣ ਮੈਂ ਆਹ ਆਪਦਾ ਸੂਟ ਅੱਜ ਪ੍ਰੈਸ ਕਰਕੇ ਗਈ ਆ ਪਾ ਕੇ, ਤੇ ਡੈਡੀ ਦੀ ਪੈਂਟ ਕਰੀ ਪ੍ਰੈਸ, ਇਹਨਾਂ ਦੀਆਂ ਯੂਨੀਫਾਰਮ ਪ੍ਰੈਸਾਂ ਕਰਦੇ ਆ ਹਨਾ।
ਇਹਦੇ ਨਾਲ ਬਲੱਸ ਕੀਤਾ
ਪਰ ਡਰ ਬਹੁਤ ਲੱਗਦਾ ਹੁੰਦਾ ਸੀ ਜਦੋਂ ਆਪਾਂ ਨਾ ਵਾਈਟ ਇਹਨਾਂ ਦੀ ਯੂਨੀਫਾਰਮ ਪ੍ਰੈਸ ਕਰਦੇ ਆ, ਫਿਰ ਡਰ ਲੱਗਦਾ ਹੁੰਦਾ ਸੀ ਵੀ ਆਹ ਨਾ ਲੱਗ ਜੇ ਕਾਲਸ। ਬਹੁਤ ਜ਼ਿਆਦਾ ਡਰ ਲੱਗਦਾ, ਮੈਂ ਆਪਦੇ ਸੂਟ ਸਾਟ ਕਰਦੀ ਡਰ ਲੱਗਦਾ ਹੁੰਦਾ ਸੀਗਾ।
ਹੈਗੀ ਮੈਂ ਬਾਲ ਦੇ ਤੇ ਸੀ।
ਇਹ ਵੀਹ ਬਾਈ ਸਾਲ ਪੁਰਾਣੀ ਆ, ਹੈਗੀ ਬਾਈ ਕੁ ਸਾਲ ਪੁਰਾਣੀ ਤਾਂ ਹੈਗੀ ਆ, ਦੁਬਈ ਤੋਂ ਆਈ ਹੋਈ ਆ।
ਟਪਈ ਟਪਈ
ਤੇ ਚੀਜ਼ਾਂ ਰਹਿ ਜਾਂਦੀਆਂ ਨੇ, ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਦਾ। ਤੇ ਅੱਜ ਜਿਹੜੀ ਨਵੀਂ ਲਿਆਂਦੀ ਉਹ ਦੇਖੋ, ਉਹ ਠੰਡੀ ਪ੍ਰੈਸ ਕਰਦਾ ਇਹ ਭਾਈ ਨਾਲੇ, ਜੇ ਤੁਸੀਂ ਕਰਾਉਣੀ ਆ। ਕਿਹੜੀ ਕੰਪਨੀ ਦੀ ਆ?
ਇਹ ਫੇਰ ਤੱਤੇ ਕੱਪੜੇ ਵਧੀਆ ਨਹੀਂ ਲੱਗਦੇ ਉੱਤੇ।
ਬਹੁਤ ਵਧੀਆ ਪ੍ਰੈਸ ਆ, ਉਹ ਨਹੀਂ ਹੈਗਾ ਇਹਦਾ ਵੇਟ ਨਹੀਂ ਹੈਗਾ, ਵੇਟਲੈਸ ਆ ਇਹ।
ਇਹ ਤਾਂ ਤੇ ਦੇ ਤੱਤੇ ਤੇ ਦੇ ਤੱਤੇ ਕੱਪੜੇ ਬਾਲਦੇ ਫਿਰ ਦੇ ਤਾਂ।
ਆ ਵੀ ਹੌਲੀ ਆ, ਇਹਦੇ ਨਾਲ ਇਹਦਾ ਵਜਨ ਜਮਾ ਹੀ ਨਹੀਂ, ਇਹਦਾ ਹੈਗਾ ਥੋੜਾ ਜਿਹਾ ਹਲੇ। ਉਹ ਭਾਈ ਕਹਿੰਦਾ ਇੰਨਾ ਕੁ ਤਾਂ ਹੋਊਗਾ, ਕਹਿੰਦਾ ਬਾਹਰਲੀਆਂ ਦਾ ਨਹੀਂ ਹੁੰਦਾ, ਕਹਿੰਦਾ ਇੰਡੀਅਨ ਵਾਲੀ ਇੰਡੀਆ ਵਾਲੀਆਂ ਦਾ ਕਹਿੰਦਾ ਥੋੜਾ ਜਿਹਾ ਵਜਨ ਹੁੰਦਾ। ਦੋ ਸਾਲ ਦੀ ਇਹਦੀ ਗਰੰਟੀ ਆ।
ਮੰਮੀ
ਤੇ ਕਹਿੰਦਾ ਜੇ ਕੁਝ ਹੋ ਗਿਆ।
ਹੈਗੀ ਬੜੀ ਵਧੀਆ, ਹੈਗੀ ਬੜੀ ਵਧੀਆ।
ਹੈਗੀ ਵਧੀਆ, ਹਾਂ, ਬੜੀ ਮਹਿੰਗੀ ਵੀ ਨਹੀਂ ਹੈਗੀ, ਇਹ ਹਜ਼ਾਰ ਰੁਪਈਏ ਦੀ ਹੋਈ ਆ।
ਨਾ ਹੂੰ
ਹੂੰ ਤੇ ਇੰਨੇ ਸਾਲ ਆਪਾਂ ਨੇ ਕੱਟ ਲਿਆ ਇਹਨੂੰ, ਤਾਂ ਕਈ ਵਾਰੀ ਠੀਕ ਕਰਵਾ ਲਿਆ, ਇਹ ਹੋਈ ਨਹੀਂ। ਹਾਂਜੀ ਭਾਈ, ਤੁਹਾਨੂੰ ਕਿੱਦਾਂ ਲੱਗੀ?
ਨਾ ਨਹੀਂ ਹੈ ਨਾ, ਟੱਟੀ ਬਰਸ ਮੈਂ ਤਾਂ ਕਰਤਾ ਤੱਤੀ ਬਰਸ ਕਰਤੇ ਮੈਂ ਅੱਛੇ ਪੱਤੇ ਕਰ ਮੋ ਜੱਤੇ ਟੱਟੀ ਕਰਤੇ ਠੰਡੇ ਰਹਿੰਦੇ।
ਹੈਂ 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 ਅੱਛਾ, ਠੰਡੀ ਪ੍ਰੈਸ ਕਰਕੇ ਬੰਦੇ ਠੰਡੇ ਰਹਿੰਦੇ ਆ, ਗਰਮ ਪ੍ਰੈਸ ਕਰਕੇ ਬੰਦੇ ਗਰਮ ਹੋ ਜਾਂਦੇ ਆ। ਇਹ ਤਾਂ ਠੰਡੀ ਪ੍ਰੈਸ ਕਰਦਾ। ਤੇ ਚਲੋ ਜੀ ਕਿਚਨ 'ਚ ਚੱਲਦੇ ਆ, ਕੰਮ ਕਰ ਲਈਏ, ਬਹੁਤ ਜ਼ਿਆਦਾ ਲੇਟ ਆ। ਤੇ ਪਹਿਲਾਂ ਤਾਂ ਹੁਣ ਮੈਨੂੰ ਸਮਝ ਨਹੀਂ ਲੱਗਦੀ ਵੀ ਪਹਿਲਾਂ ਸਬਜ਼ੀ ਬਣਾਵਾਂ ਕਿ ਪਹਿਲਾਂ ਭਾਂਡੇ ਮਾਂਜਾਂ। ਤੇ ਮੈਂ ਐ ਕਰਦੀ ਆ, ਪਹਿਲਾਂ ਦੁੱਧ ਗਰਮ ਹੋਣਾ ਰੱਖ ਦਿੰਦੀ ਆ, ਆਪਾਂ ਨੇ ਪਨੀਰ ਦੀ ਸਬਜ਼ੀ ਬਣਾਉਣੀ ਆ, ਆਟਾ ਵੀ ਗੁੰਨਣਾ, ਸਾਰੇ ਕੰਮ ਕਰਨੇ ਨੇ। ਪਹਿਲਾਂ ਮੈਂ ਦੁੱਧ ਗਰਮ ਹੋਣਾ ਰੱਖਦੇ ਆ ਇੰਡਕਸ਼ਨ ਤੇ, ਤੇ ਫੇਰ ਆਪਾਂ ਭਾਂਡੇ ਮਾਂਜਦੇ ਆ, ਇੱਧਰਲੇ ਸਾਰੇ ਚੱਕਦੇ ਆ, ਚਿਣਦੇ ਆ। ਠੀਕ ਆ ਜੀ। ਲਓ ਜੀ, ਸ਼ਾਹੀ ਪਨੀਰ ਬਣਾਤਾ, ਹਰਾ ਧਨੀਆ ਹੈ ਨਹੀਂ ਆਪਣੇ ਕੋਲੇ, ਤੇ ਹੁਣ ਇਹਦੇ ਉੱਤੇ ਆਪਾਂ ਪਾ ਦਾਂਗੇ ਥੋੜਾ ਜਿਹਾ ਗਰਮ ਮਸਾਲਾ, ਜ਼ਿਆਦਾ ਨਹੀਂ ਪਾਵਾਂਗੇ।
ਫਿਰ ਉਹ ਹੋਇਆ ਕੀ ਛਾਈ ਬੜੀ?
ਕੀ ਪਤਾ ਵੇ, ਮੈਂ ਤਾਂ ਉਹੀ ਹੌਲ ਪਵਾਤਾ ਤੁਸੀਂ ਪੜਾਕਾ ਮਰਾ ਕੇ। ਸਮੈਲ ਤਾਂ ਬਹੁਤ ਵਧੀਆ ਆਉਂਦੀ ਆ। ਹੁਣ ਫੁਲਕੇ ਬਣਾ ਲਈਏ ਆਪਾਂ, ਫੁਲਕੇ ਫੁਲਕੇ।
So then, why?
ਜਿਹਾ ਤੰਗ ਕਰਦਾ ਹਟਦਾ ਨਹੀਂਗਾ, ਦੇਖ ਲਓ ਜੀ ਹੁਣੇ ਕੁੱਟ ਖਾਊਗਾ। ਉਂਝੋ ਕਰੀ ਜਾਂਦਾ, ਕਹਿੰਦਾ ਕਿਹਨੇ ਸੁਸੂ ਕਰਤਾ ਮੇਰੇ ਬਿਸਤਰੇ 'ਚ, ਕਿਹਨੇ ਸੁਸੂ ਕਰਤਾ।
ਬਿੱਲੀ ਨੇ ਕੀਤਾ।
ਅੱਜ ਪੂਰਾ ਦਿਨ ਇਹਨੇ ਮੂੰਹ ਵੀ ਨਹੀਂ ਧੋਤਾਗਾ।
ਮੰਮੀ, ਬਿੱਲੀ ਰੋਕ ਕੇ ਦੇਣਾ ਕਿ ਦੇ ਵਿੱਚ ਤੇ ਪਾਣੀ ਦਾ ਉਹਦੇ ਵੀ ਆਪਣੇ ਕੱਪੜੇ ਉਹਦੇ ਵਿੱਚ ਪੋਟੀ ਕਰ ਗਈ, ਕਰ ਗਈ ਪੋਟੀ,
ਹੂੰ ਕਿੱਥੇ? ਵਾਹ, ਬਿੱਲੀ ਆਪਣੇ ਅੰਦਰ ਕਿੱਥੇ ਹੁੰਦੀ ਆ? ਆਪਣੇ ਘਰ ਦੇ ਅੰਦਰ ਸਾਰਾ ਕੰਮ ਆ, ਕੱਪੜੇ ਉਹ ਅੰਦਰ ਧੋ ਹੁੰਦੇ ਨੇ, ਹੈ ਰੋਟੀ ਉਹ ਅੰਦਰ ਬਣਦੀ ਆ।
ਟੱਟੀ ਕਰ ਗਈ,
ਹੁਣ ਤਾਂ ਚੁੱਲ੍ਹੇ ਤੇ ਵੀ ਨਹੀਂ ਕਦੇ ਬਣਾਈ।
ਡਾਂਗਾ ਪਈਆਂ।
ਬਿੱਲੀ ਰਹਿੰਦੀ ਆ ਕੋਠੇ ਤੇ, ਕੋਠੇ ਤੇ ਬਾਹਰਲੇ ਪਾਸੇ ਰਹਿੰਦੀ ਆ। ਜਾਂ ਮੈਨੂੰ ਦੇਖਦੀ ਆ ਜਾਂ ਮੈਂ ਕੱਪੜੇ ਕੁੱਪੜੇ ਧੋਣ ਜਾਂਦੀ ਆ ਨਾ, ਇੱਥੇ ਵੀਡੀਓ ਨਹੀਂ ਵਧੀਆ ਆਉਂਦੀ ਤੇ ਉਦੋਂ ਹੀ ਭੱਜ ਜਾਂਦੀ ਆ।
ਟੱਟੀ ਕਰ ਗਈ ਮੰਮੀ, ਟੱਟੀ।
ਚਲੋ ਸਾਢੇ ਨੌ ਹੋ ਗਏ, ਹਾਲੇ ਤੱਕ ਵੀਡੀਓ ਨਾ ਪਬਲਿਸ਼ ਕਰੀ ਆ, ਨਾ ਟਾਈਟਲ ਲਿਖਿਆ, ਨਾ ਕੁਛ ਨਹੀਂ ਕੀਤਾਗਾ। ਹੁਣ ਮੈਂ ਕਿਚਨ ਦਾ ਪੂਰਾ ਕੰਮ ਕਰਤਾ, ਐਨ ਕਲੀਨ ਕਰਤਾ, ਤੁਹਾਨੂੰ ਦਿਖਾ ਦਿੰਨੀ ਆ।
ਬੱਲੇ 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 ਸਾਰੇ।
ਹੁਣ ਇਹ ਰੌਲਾ ਜਿਹਾ ਪਾਉਂਦੇ ਸੀਗੇ ਤੇ ਮੈਂ ਤਾਂ ਆਈ, ਕਿਚਨ ਪੂਰਾ ਕਲੀਨ ਹੋ ਗਿਆ ਹੈ। ਹਾਂ ਦੇਤਾ, ਉਹਦੇ ਸਰਾਣੇ ਪਿਆ ਤੇ ਪਾ ਕਰਤਾ ਮੈਂ ਸਾਰਾ ਕਿਚਨ ਕਲੀਨ ਕਰਤਾ। ਤੇ ਉਹਦੇ ਵਿੱਚ ਸਬਜ਼ੀ ਮੈਂ ਇੱਦਾਂ ਹੀ ਰੱਖ ਦਿੰਦੀ ਹੁੰਦੀ ਆ ਕਿਉਂਕਿ ਫਰਿੱਜ 'ਚ ਨਹੀਂ ਲਾਉਂਦੀ, ਹੁਣ ਤਾਂ ਹਾਲੇ ਬਣਾਈ ਆ। ਤੇ ਭਾਂਡੇ ਧੋ ਤੇ ਭਾਂਡੇ ਵੀ ਮੈਂ ਇੱਦਾਂ ਹੀ ਰੱਖਦੀ ਆ, ਸਵੇਰੇ ਚਿਣਦੀ ਹੁੰਦੀ ਆ। ਠੀਕ ਆ ਜੀ। ਤੇ ਇਹ ਗਿੱਲਾ ਸੀਗਾ, ਇਹਦੇ ਵਿੱਚ ਮੈਂ ਪਾਣੀ ਗਰਮ ਕਰਿਆ ਸੀ ਆਪਣਾ ਮੂੰਹ ਧੋਣ ਵਾਸਤੇ। ਇਹਨਾਂ ਨੂੰ ਚੱਕ ਕੇ ਇੱਥੇ ਰੱਖ ਦਿੰਦੀ। ਠੀਕ ਆ ਜੀ। ਤੇ ਦੁੱਧ ਸਾਰਿਆਂ ਨੇ ਪੀ ਲਿਆ, ਮੈਂ ਪੀਣਾ ਹੋਊਗਾ ਪੀ ਲੂੰਗੀ ਤੇ ਨਹੀਂ ਤਾਂ ਨਾ ਸਹੀ। ਆ ਮੇਰਾ ਦੁੱਧ ਪੀਣ ਨੂੰ ਗਲਾਸ ਆ, ਦਿਲ ਕੀਤਾ ਪੀ ਲੂੰਗੀ, ਨਹੀਂ ਨਾ ਸਹੀ।
ਤੇ ਉਹ ਕੱਲ
ਤੇ ਹੁਣ ਮੈਂ ਕਰਨੀ ਆ ਪ੍ਰੈਸ, ਪ੍ਰੈਸ ਕਰਨੀ ਆ ਹੁਣ, ਪ੍ਰੈਸ ਕਰੇ ਲੈਂਦੇ ਆਪਾਂ। ਸਵੇਰੇ ਉੱਠ ਹੋਵੇ ਨਾ ਉੱਠ ਹੋਵੇ ਕੀ ਕਹਿਣਾ, ਨਾਲੇ ਕੁਛ ਮੈਨੂੰ ਅੱਜ ਨਵੀਂ ਪ੍ਰੈਸ ਦਾ ਚਾਅ ਆ, ਨਵੀਂ ਚੀਜ਼ ਦਾ ਚਾਅ ਹੁੰਦਾ ਹੀ ਆ ਹਨਾ, ਸਾਰਿਆਂ ਨੂੰ ਹੀ ਹੁੰਦਾ, ਮੈਨੂੰ ਕੱਲੀ ਤਾਂ ਨਹੀਂ, ਸਾਰਿਆਂ ਨੂੰ ਹੀ ਆ। ਤੇ ਆਹ ਕੱਪੜੇ ਜੁਝਾਰ ਨੇ ਤਾਂ ਇੱਥੇ ਰੱਖਦੇ ਆਪਦੇ ਜਾਣੇ ਪ੍ਰੈਸ ਕਰਕੇ ਗਿਆ, ਤੇ ਮੇਰੇ ਇਹਦੇ ਨਾਲ ਦੀ ਹਾਲੇ ਕਮੀਜ਼ ਦੀ ਉਹ ਰਹਿੰਦੀ ਆ ਤਰਪਾਈ। ਤੇ ਹੁਣ ਮੈਂ ਫੋਨ ਕਿੱਥੇ ਰੱਖਾਂ ਨਾ, ਆਹ ਦੇਖ ਲਓ ਜੀ, ਹੁਣ ਇਹ ਗਰਮ ਪ੍ਰੈਸ ਕਰਦਾ, ਸੁੱਚ ਲੱਗੀ ਹੋਈ ਆ, ਦੇਖ ਲਓ।
ਹੁਣ ਮੈਂ ਆਪਣੇ
ਸਲਵੱਟੇ ਨਿਕਾਲ ਰਹਾ ਹੈ, ਸਲਵੱਟੇ। ਮੇਰੀ ਚੁੰਨੀ ਨੂੰ ਨਾ ਲਾ ਦੀ ਪਿੱਛੇ, ਮੇਰੀ ਚੁੰਨੀ ਪਈ ਆ, ਹੋਰ ਕਿਤੇ ਮੇਰੀ ਚੁੰਨੀ ਫੂਕ ਦੇ।
ਚੁੰਨੀ ਲਈ, ਚੁੰਨੀ ਮੈਂ ਹੀ ਲੈ, ਚੁੰਨੀ ਮੈਂ ਹੀ ਜਾ ਤੇ ਲੜਾ ਲਿਆ।
ਵੈਸੇ ਇਹ ਕੱਪੜਾ ਫੜਦੀ ਨੀ ਗੀ ਅੱਕੜਾ, ਚੁੰਨੀ ਮੇਰੀ ਜਾਲਦੇ ਨਹੀਂ ਹਟਾ ਸੁੱਖੀ ਸਾਂਦੀ। ਕੱਪੜਿਆਂ ਦਾ ਖਲਾਰਾ ਪਿਆ ਪਿਆ ਦੇਖ ਲਓ। ਆਹ ਗਿੱਲੇ ਨੇ ਥੋੜੇ ਜਿਹੇ, ਸ਼ਾਮ ਨੂੰ ਜਿਹੜੇ ਆਪਾਂ ਧੋਤੇ ਨੇ ਉਹ ਨੇ।
ਇਹ ਜੀ ਮੇਰਾ ਪੱਤਾ
ਇਹ ਜੀ ਮੇਰਾ ਬੰਦਾ, ਉਹ ਕੀ ਹੁੰਦਾ, ਵਰਕਰ ਹੁੰਦਾ।
ਪਾਕਾ ਲੱਗਿਆ ਹੋਇਆ।
ਫਿਰ ਤੂੰ ਆਪ ਕਾਹਤੇ ਕੰਮ ਕਰਦਾ? ਲੈ ਮੈਨੂੰ ਕਰਨ ਦੇ ਛੇਜਣ।
ਆ ਜਾ ਮਿੰਟ ਖੜ ਜਾ।
ਵੀਰੇ ਦੇ ਕੱਪੜੇ ਪ੍ਰੈਸ ਕਰਨੇ ਨੇ, ਤੇਰੇ ਤਾਂ ਹਾਲੇ ਛੁੱਟੀ ਆ ਦਿਨ ਤਾਂ।
ਮੈਂ ਪਰਸ ਤੂੰ ਹੀ ਪਰਸ ਨਾ ਤੱਤੀ ਤੱਤੀ ਕਰਤੇ ਕਦੇ ਨਹੀਂ ਕੀਤੀ, ਇਹਨੂੰ ਪਹਿਲੇ ਦਿਨ ਹੀ ਕਰਨੀ ਹੈ ਪਹਿਲੀ ਰਾਤ।
ਦੂਈ ਪ੍ਰੈਸ ਤਾਂ ਮੈਂ ਹੋਰ ਰੱਖਤੀ ਬੈੱਡ ਤੇ ਪਈ ਆ। ਹਾਂ ਅੱਛਾ, ਇਹ ਪਹਿਲੀ ਵਾਰੀ ਜਿਹਾਰੇ ਕਰਨ ਲੱਗਿਆ। ਵਾਹਿਗੁਰੂ ਸੱਚੇ ਪਾਤਸ਼ਾਹ, ਜੇ ਆਪਾਂ ਉੱਦਾਂ ਕੋਈ ਨਵੀਂ ਚੀਜ਼ ਯੂਜ਼ ਕਰਦੇ ਆ, ਉਹ ਤੇ ਤਾਂ ਆਪਾਂ ਮਿੱਠਾ ਰੱਖ ਲੈਂਦੇ ਆ, ਹੁਣ ਪ੍ਰੈਸ ਤੇ ਨਹੀਂ ਰੱਖ ਸਕਦੇ।
ਕਿਆ ਹੈ ਆਪ ਹੀ ਦਿੱਤੀ ਆ।
ਵਾਹਿਗੁਰੂ ਦਾ ਨਾਮ ਲੈ ਲਓ ਭਾਈ, ਹੁਣ ਇਹ ਬਹੁਤ ਵਧੀਆ ਚੱਲੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਪ੍ਰੈਸ ਨੂੰ ਯੂਜ਼ ਕਰਨ। ਇਹ ਗਿੱਲੇ ਨੇ ਕੱਪੜੇ,
ਬਰਸ਼ ਕਿੱਥੇ ਆ? ਬੱਲੀ ਪੁਰਾਣੀ ਬਰਸ਼
ਪੁਰਾਣੀ ਪ੍ਰੈਸ ਉਹ ਰੱਖ ਦੇ
ਦੁਬਈ।
ਦੁਬਈ ਦੀ, ਉਹ ਦੁਬਈ ਤੋਂ ਆਈ ਹੋਈ ਆ, ਇਹ ਤਾਂ ਇੰਡੀਆ ਦੀ ਹੋਈ ਆ। ਇਹਨੂੰ ਵੀ ਕਰੇਜ ਹੋ ਜਾਂਦਾ।
ਕਿਨੂੰ
ਹਾਂ ਸਾਜਨ ਦੀ ਵਹੁਟੀ ਹੁਣ ਉਹ ਤਰਸੇਮ ਜੱਸੜੇ ਸੁਣੀ ਜਾਂਦਾ ਅੱਜ।
ਸਾਜਨ ਦੀ ਵਹੁਟੀ ਲੱਤੀ ਐ ਟੀਕਾ ਚਲਾ
ਸਾਜਨ ਦੀ ਵਹੁਟੀ ਲੈਂਦੀ ਆ ਕੀ ਇੰਡੀਕਾ ਚਲਾ, ਇੰਡੀਕਾ ਚਲਾ।
ਐਂਟੀਕਾ। ਸਾਜਨ ਦੀ ਵਹੁਟੀ ਲੱਤੀ ਐ ਟੀਕਾ ਚਲਾ। ਅੱਗੇ ਕੀ ਆ ਮੈਨੂੰ ਪਤਾ ਨਹੀਂ, ਅੱਗੇ ਮੰਮੀ ਨੂੰ ਪਤਾ।
ਇਮੀਡੀਏਟਲੀ ਆ ਸੱਜਣਾ ਵੇ ਮੈਨੂੰ ਤੂੰ ਵੀ ਡਰਾਈਵਰੀ ਸਿਖਾ।
ਟਾਈ ਵੀ ਸਿੱਕਾ। ਸਾਜਨ ਦੀ ਵਹੁਟੀ ਲੱਤੀ ਟੀਕਾ ਚਲਾ,
ਸਾਜਨ ਦੀ ਵਹੁਟੀ ਲੈਂਦੀ।
ਟੀਕਾ ਚਲਾ।
ਅੱਜ ਤੜਕੇ ਹੀ ਸੁਣ ਲਿਆ ਇਹਨਾਂ ਨੇ, ਸਾਰੀ ਦਿਹਾੜੀ ਨੀ ਛੱਡਿਆ ਹੁਣ। ਮੈਂ ਜਾਗਤ ਘਰੇ ਸੀਗੀ ਜਦ ਵੀ ਉਹੀ ਚੱਲਦਾ, ਜਦ ਮੈਂ ਆਈ ਜਦ ਵੀ ਉਹੀ ਚੱਲਦਾ।
ਵੀਰਾ ਸੁੱਤੇ। ਸਾਜਨ ਦੀ ਮੋਟੀ ਲੱਤੀ ਹੱਟੀ ਕੱਚਲਾ,
ਆਪਾਂ ਦੋਨਾਂ ਦਾ ਇੰਨਾ ਕੁ ਜ਼ਿਆਦਾ।
ਸਾਜਨ ਦੀ ਮੋਟੀ ਲੱਤੀ ਹੱਟੀ ਕੱਚਲਾ। ਵੀਰੇ ਕੋ ਸੱਤੇ ਦਰਦ ਨਹੀਂ ਮੰਮੀ ਹੈ ਨਾ, ਮੈਂ ਵੀਰਾ ਮਿੱਠੀ ਕੀਤੀ ਵੀਰਾ ਆਏ ਦੇਖ।
ਹਾਂ, ਕਾ ਸੁੱਤਾ ਪਿਆ?
ਨਹੀਂ, ਹੋਣੀ ਹੁਣ ਰਾਤ ਨੂੰ।
ਹਾਂ, ਅੱਛਾ।
ਇਹ ਬਾਬਾ ਜੀ।
ਹੁਣ ਆਪਦੇ ਕੱਪੜਿਆਂ ਨੂੰ ਤੁਸੀਂ ਆਪ ਪ੍ਰੈਸ ਕਰਿਆ ਕਰਨੀ ਹੈ, ਹੁਣ ਤੁਸੀਂ ਮੇਰਾ ਲਹੂ ਨਹੀਂ ਪੀਣਾਗਾ।
ਬਰਸ਼ ਬਹੁਤ ਵਧੀਆ। ਇਹ ਬੱਤੇ ਮੈਨੂੰ ਗਿਫਟ ਕੀਤੀ ਆ।
ਚਲੋ ਜਾ ਕੇ ਤੁਸੀਂ ਪੈ ਜਾਓ।
ਹਾਂ।
ਗਈ ਉਹ ਦੋ ਤਿੰਨ ਮਿੰਟ ਦੀ।